ਔਰ ਹੁਣ ਹਰਮੀਤ ਸਿੰਘ ਸੰਧੂ ਹੋਰਾਂ ਦੀ ਭਾਵੇਂ ਜਿੱਤ ਹੋਈ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਇੱਥੇ ਪਿਛਲੀ ਚੋਣਾਂ ਦੇ ਮੁਕਾਬਲੇ ਘਟਿਆ, ਪਰ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਹ ਲੱਗੀ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਤਿੰਨ ਕੈਂਡੀਡੇਟ ਜਿਨ੍ਹਾਂ ਦੇ ਵਿੱਚੋਂ ਇੱਕ ਦੋ ਛੱਡ ਗਏ ਔਰ ਇੱਕ ਮਹਿਜ਼ ਵਿਧਾਨ ਸਭਾ ਦੇ ਕੋਲ ਆਪਣਾ ਇੱਕ ਇਕਲੌਤਾ ਕੈਂਡੀਡੇਟ ਜਿਹੜਾ ਗਨੀਵ ਕੌਰ ਮਜੀਠੀਆ ਦੇ ਰੂਪ ਦੇ ਵਿੱਚ ਹੈ, ਔਰ ਉਸ ਤੋਂ ਬਾਅਦ ਅਕਾਲੀ ਦਲ ਨੂੰ ਖਤਮ ਮੰਨਿਆ ਜਾ ਰਿਹਾ ਸੀ। ਪਰ ਹੁਣ ਕੁਝ ਚਰਚਾਵਾਂ ਚੱਲ ਰਹੀਆਂ ਨੇ ਕਿ ਨਹੀਂ, ਸਰਵਾਈਵਲ ਦੇ ਦੌਰ 'ਚੋਂ ਲੰਘ ਰਹੀ ਅਕਾਲੀ ਦਲ ਦਾ ਇਹ ਰਿਵਾਈਵਲ ਹੋਏਗਾ। ਪਰ ਕੀ ਬਾਈਪੋਲ ਨੂੰ ਰਿਵਾਈਵਲ ਮੰਨਿਆ ਜਾਵੇ? ਕਿਉਂਕਿ ਅਕਾਲੀ ਦਲ ਕੋਲੇ ਇਸ ਹਲਕੇ ਦੇ ਵਿੱਚੋਂ ਹਮੇਸ਼ਾ ਹੀ ਵੋਟ ਆਈ ਹੈ, ਚਾਹੇ ਦੋ ਹਜ਼ਾਰ ਸਤਾਰਾਂ ਦੀ ਹੈ, ਚਾਹੇ ਦੋ ਹਜ਼ਾਰ ਬਾਈ ਦੀ ਹੈ। ਪਰਸੈਂਟੇਜ ਦੇ ਵਿੱਚ ਥੋੜਾ ਜਿਹਾ ਫਰਕ ਜ਼ਰੂਰ ਰਿਹਾ, ਪਰ ਬਾਕੀ ਜਿਹੜੀ ਕਨਸਟੀਚੁਐਂਸੀ ਨੇ ਉਹਨਾਂ ਦੀ ਨੇਚਰ ਬਿਲਕੁਲ ਵੱਖਰੀ ਹੈ ਔਰ ਤਰਨਤਾਰਨ ਜ਼ਿਮਨੀ ਚੋਣ ਦੀ ਤਸਵੀਰ ਬਿਲਕੁਲ ਡਿਫਰੈਂਟ ਹੈ। ਇਸ ਨੂੰ ਪੂਰੀ ਸਟੇਟ ਦੇ ਨਾਲ ਅਸੀਂ ਕੰਪੇਅਰ ਨਹੀਂ ਕਰਕੇ ਵੇਖ ਸਕਦੇ ਕਿ ਸ਼ਾਇਦ ਜਿਵੇਂ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦਾ ਜਿਹੜਾ ਹੈ ਉੱਥੋਂ ਰਿਵਾਈਵਲ ਹੋ ਸਕਦਾ, ਪਰ ਜਿਸ ਤਰੀਕੇ ਦੇ ਨਾਲ ਨਵੇਂ ਕੈਂਡੀਡੇਟ ਮਨਦੀਪ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਅੰਮ੍ਰਿਤਪਾਲ ਹੋਰਾਂ ਨੇ ਜਿੱਤ ਦਰਜ ਕੀਤੀ ਔਰ ਉਹ ਆਪਣਾ ਜਿਹੜੀ ਐਗਜ਼ਿਸਟੈਂਸ ਬਣਾ ਰਹੇ ਹੈ, ਕਿਉਂਕਿ ਬੀਜੇਪੀ ਵੀ ਉਹਨਾਂ ਤੋਂ ਪਿੱਛੇ ਹੈ ਤੇ ਕਾਂਗਰਸ ਵੀ, ਦੋ ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਤਰਨਤਾਰਨ ਬਾਈਪੋਲ ਦੇ ਵਿੱਚ ਇੱਕ ਸਧਾਰਨ ਘਰ ਦੇ ਮੁੰਡੇ ਤੋਂ ਪਿੱਛੇ ਨੇ, ਤਾਂ ਇਹਦਾ ਮਤਲਬ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਿੱਚ ਨਵੀਂ ਲੀਡਰਸ਼ਿਪ ਜਿਹੜੀ ਹੈ ਉਹ ਜਨਮ ਲੈ ਰਹੀ ਹੈ ਔਰ ਸੰਕੇਤ ਹੈ ਕਿ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਉਸ ਨੂੰ ਲੋਕ ਵੀ ਜਿਹੜਾ ਹੈ ਉਹ ਪਸੰਦ ਕਰ ਰਹੇ ਆ। ਔਰ ਨਵੀਂ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਕਰਨਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਐਗਜ਼ਿਸਟ ਕਰਦਾ ਆਲਰੇਡੀ, ਜਿਹੜਾ ਉੱਨੀ ਸੌ ਵੀਹ ਤੋਂ ਚੱਲਿਆ ਆ ਰਿਹਾ ਹੈ, ਉਹ ਵੀ ਡਿਮਾਂਡ ਕਰ ਰਿਹਾ ਹੈ ਕਿ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਆਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਵੀ ਰਵਾਇਤੀ ਲੀਡਰ ਜਿਹੜੇ ਆ ਉਹ ਪਾਰਟੀਆਂ ਦੇ ਵਿੱਚ ਚੋਣ ਲੜੇ ਆ, ਉਹਨਾਂ ਨੂੰ ਸਤਾਰਾਂ ਤੇ ਬਾਈ ਦੋਨੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਮੂੰਹ ਦੀ ਖਾਣੀ ਪਈ ਹੈ। ਔਰ ਚਾਹੇ ਨਵਾਂ ਪੰਥਕ ਲਹਿਰ, ਜਿਹਨੂੰ ਨਵਾਂ ਅਕਾਲੀ ਦਲ ਕਿਹਾ ਗਿਆ, ਸ਼੍ਰੋਮਣੀ ਅਕਾਲੀ ਦਲ ਸੁਰਜੀਤ, ਭਾਵੇਂ ਉਹਦੇ ਵਿੱਚ ਉਹ ਅਕਾਲੀ ਦਲ ਦੇ ਲੀਡਰ ਆਏ ਆ ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਦੇ ਦਾਮਨ ਤੇ ਦਾਗ ਦੇ ਛਿੱਟੇ ਆ, ਪਰ ਉਹ ਆਪਣੇ ਆਪ ਨੂੰ ਸੁਥਰਾ ਨਹੀਂ ਮੰਨ ਸਕਦੇ ਔਰ ਇਸ ਲਈ ਨਵੀਂ ਲੀਡਰਸ਼ਿਪ ਨੂੰ ਜਿਹੜੀ ਸਪੇਸ ਦੇਣੀ ਬਹੁਤ ਜ਼ਰੂਰੀ ਹੈ।